ਜੀ। ਮਾਰਕ ਟਾਈ ਦੇ ਨਵੇਂ ਪ੍ਰੋਗਰਾਮ 'ਚ ਤੁਹਾ- ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ, ਇੱਕ ਮਿੰਟ ਰੁਕ ਜਾਓ। ਗੱਲ ਕਰਾਂਗੇ ਇੱਕ ਨਾਮੁਰਾਦ ਬਿਮਾਰੀ ਦੀ, ਜਿਹੜੀ ਕਿ ਬਹੁਤ ਹੀ ਜ਼ਿਆਦਾ ਫੈਲ ਚੁੱਕੀ ਹੈ। ਅਸਲ 'ਚ ਮੈਨੂੰ ਐਪ 'ਚ ਕਾਮ ਇਹ ਮੈਂ ਬਿਮਾਰੀ ਦੀ ਵੀਡੀਓ ਬਣਾਉਣੀ ਨਹੀਂ ਸੀ, ਪਰ ਇਹ ਨਾਮੁਰਾਦ ਬਿਮਾਰੀ ਇੰਨੀ ਕੁ ਜ਼ਿਆਦਾ ਫੈਲੀ ਪਈ ਨਾ, ਤੁਸੀਂ ਇਹਦੀ ਪਹਿਲਾਂ ਵੀਡੀਓ ਵੇਖਿਆ ਜੇ, ਇਹਦੇ ਕਾਰਨਾਮੇ ਵੇਖਿਆ ਜੇ, ਇਹ ਕੀ ਕਰਦੀ ਹੈ। ਇੱਕ ਮਿੰਟ ਰੁਕ ਜਾਓ। ਇਹਦਾ ਨਾਂ ਹੈ ਉਰਫੀ ਚੁਥਾਵੜ, ਉਰਫੀ ਚੁਥਾਵੜ, ਉਰਫੀ ਚੁੱਥਾਵੜ, ਹਾਂ, ਉਰਫੀ ਚੁੱਥਾਵੜ ਨੇ ਵੀਡੀਓ ਪਾਈ ਨਵੀਂ ਇੱਕ, ਠੀਕ ਹੈ। ਇੱਕ ਮਿੰਟ ਤੁਹਾਨੂੰ ਦਿਖਾਉਣੇ ਆ। ਇਹ ਇਹ ਉਰਫੀ ਚੁੱਥਾਵੜ ਨੇ ਵੀਡੀਓ ਇਹ ਪਾਈ ਹੈ, ਆਹ ਵੇਖੋ ਤੁਸੀਂ, ਤੁਹਾਨੂੰ ਬਾਅਦ ਚ ਵੀ ਵਿਖਾਵਾਂਗੇ ਵੀ, ਲਾਵਾਂਗੇ ਵੀ। ਇਹ ਵੇਖੋ, ਇਹ ਹੁਣ ਪਹਿਲਾਂ ਤੁਸੀਂ ਵੀਡੀਓ ਵੇਖੋ।
ਨੀ ਰੰਗ ਤੇਰਾ ਟਾਈਮ ਜਿਵੇਂ ਨੂਨ ਦਾ, ਮੁਖੜਾ ਏ ਕਰ ਨੀ ਸਕੂਨ ਦਾ, ਟੈਟੂ ਗੁੱਟ ਸੰਨ ਦਾ ਤੇ ਮੂਨ ਦਾ, ਤੂੰ ਹੌਟ ਤੋਂ ਪਹਿਲਾਂ ਦਿਨ ਜੂਨ ਦਾ। ਮੇਰੇ ਵੱਲ ਤੁਰੇ ਓ ਸਲੋਲੀ, ਦਿਲ ਮੇਰਾ ਬੀਟ ਕਰੇ ਹੌਲੀ, ਨਜ਼ਰ ਝੁਕਾ ਕੇ ਜਦੋਂ ਬੋਲੀ, ਤੂੰ ਸੁਪਨਾ ਤੇ ਅੱਖ ਨੀ ਮੈਂ ਖੋਲੀ। ਉਹ ਮੇਰੇ ਨਾਲ ਨੱਚਦੀ ਰਹੀ, ਉਹ ਬੁੱਲੀਆਂ 'ਚ ਹੱਸਦੀ ਰਹੀ।
ਵੀਡੀਓ ਵੇਖ ਲਈ ਤੁਸੀਂ? ਉਰਫੀਏ, ਤੂੰ ਕੀ ਗੰਦ ਪਾ ਰੱਖਿਆ ਏ? ਤੇਰੀ ਡਰੈਸ ਕਿੱਡੀ ਕਿੱਡੀ ਨਾਮੁਰਾਦ, भाड़ में जाओ। ये मैं होल ब्लॉग हिंदी में इसलिए बनाऊंगा क्योंकि इसकी चुत्था कुटासन देखो, इसने स्पेशल कपड़ा खोदने और निकालने के लिए एक आदमी रखा, वो पीछे चला है। इस आदमी के पास, ये जो ये आदमी है ना, जो जो ये urfi javed है, इसकी ड्रेस देखो। अ, इसको मैं अगर punjabi में बोलूँगा तो गाली आ जाएगी, पर मैं हिंदी में बोलूँगा। इसके स्तन और इसके जांघ कितनी दिख रही है, ये अच्छा नहीं लगता काम। क्यों? अरे यार, तूने ड्रेस पानी है तो यार हम तुम्हें मूली की ड्रेस बना के देते यार, हमारे बॉर्डर एरिया पे आओ। urfijabed, ਤੂੰ ਗੰਦ ਇਤਨਾ ਨਾ ਘੋਲਾ ਕਰ, ਤੇਰੀ ਨਾ ਤੇਰੀ ਨੱਲੀ ਕੱਟਾਂਗੇ ਜੀ ਜਦੋਂ ਇੱਧਰ ਆ ਗਈ ਨਾ। ਤੇਰੀਆਂ ਡਰੈਸਾਂ ਜਿਹੜੀਆਂ ਨੇ ਨਾ, ਇਹ ਡਰੈਸਾਂ ਇੱਥੇ ਪਤਾ ਕੀ ਮੇਲੇ ਹੁੰਦੇ ਨੇ ਪੰਜਾਬ 'ਚ ਮੇਲੇ, ਤੂੰ ਡਰੈਸ ਇੰਝ ਪਾ ਕੇ ਚਲੀ ਗਈ ਨਾ ਤੇ ਚੱਪਰ, ਉਹਨੂੰ ਕਹਿੰਦੇ ਨੇ ਚੱਪਰ, ਚੱਪਰ, ਚੱਪਰ ਚੜਾ ਕੇ ਚਲੇ ਜਾਂਦੇ ਨੇ ਬੰਦੇ, ਪਤਾ ਨਹੀਂ ਲੱਗਣ ਦਿੰਦੇ, ਠੀਕ ਹੈ ਨਾ? ਤੇ ਇਹ ਡਰੈਸ ਪਾ ਕੇ ਮੈਂ ਕਹਿੰਦਾ ਉਰਫੀ ਤੂੰ ਇੱਥੇ ਆਵੇਂ, ਠੀਕ ਹੈ, ਪਲੀਜ਼ ਇੱਕ ਵਾਰੀ ਆ ਕੇ ਨਾ, ਜਦੋਂ ਤੈਨੂੰ ਚੱਪਰ ਚੜੀ ਨਾ ਇੱਥੇ ਚੱਪਰ, ਉਦੋਂ ਵੇਖੀ ਪਤਾ ਲੱਗੇਗਾ ਵੀ ਉਹ ਤੂੰ ਡਰੈਸ ਨਹੀਂ ਪਾਉਂਦੀ। ਤੇਰਾ ਗਾਣਾ ਆਇਆ ਸੀ ਇੱਕ ਕਰੋਲੇ ਮਾਨ ਨਾਲ, ਜਨਾਨੀ ਨਾਲ, ਠੀਕ ਹੈ, ਉਹ ਵੱਡੇ ਵਾਲਾਂ ਵਾਲੇ ਕਰੋਲਾ ਮਾਨ, ਠੀਕ ਹੈ। ਤੂੰ ਐਂ ਕਰ, ਹੋਰ ਕੁਛ ਨਾ ਕਰ, ਇੱਕ ਮਿੰਟ, ਤੂੰ ਨਾ ਜਰਾਬਾਂ ਜਿਹੀਆਂ ਨਾ ਜਿਹੜੀਆਂ ਭੱਜਣੀ ਨਾ ਗੱਡੀ 'ਚ ਨਿਕਲੀ, ਇੱਕ ਮਿੰਟ ਰੁਕ ਜਾ, ਮੈਂ ਦੁਬਾਰਾ ਲਾ ਲਾਂ। ਆਹ ਜਿਹੜੀ ਗੱਡੀ 'ਚ ਨਿਕਲੀ ਹੈ, ਠੀਕ ਹੈ, ਇੱਥੇ ਨਾ ਹੁਣ ਤੇਰਾ ਕਪੜਾ ਪੂਰਾ ਫਸਿਆ ਖੜਾ, ਤੂੰ ਬੰਦੇ ਨੂੰ ਆਵਾਜ਼ ਮਾਰਦੀ ਵੀ ਹੈ, ਠੀਕ ਹੈ, ਵੀ ਮੇਰਾ ਕਪੜਾ ਕੱਢੋ, ਠੀਕ ਹੈ। ਹੁਣ ਕਪੜਾ ਕਿਵੇਂ ਕੱਢੇ ਯਾਰ ਤੇਰਾ ਉਹ, ਹੁਣ ਸ਼ਰੇਆਮ ਕੱਢੇ ਤੂੰ ਤੂੰ ਵੀਡੀਓ ਰਿਕਾਰਡਿੰਗ ਕਰਨੀ ਹੁੰਦੀ। ਮੇਰੀ ਗੱਲ ਸੁਣ ਲੈ ਉਰਫੀ, ਇੱਕ ਵਾਰੀ ਸਾਡੇ ਮੇਲੇ ਵੇਖ ਜਲਾਲਾਬਾਦ ਫਾਜ਼ਿਲਕਾ ਡਿਸਟ੍ਰਿਕਟ ਦੇ, ਇੱਥੇ ਵੇਖੀ ਚੱਪਰ, ਜਦੋਂ ਚੱਪਰ ਚੜ੍ਹੇਗੀ ਨਾ ਉਦੋਂ ਪਤਾ ਲੱਗੇਗਾ।
ਜ਼ਰੂਰ ਵੇਖੀਂ ਯਾਰ। ਇਹ ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ, ਕਿਉਂਕਿ ਮੈਨੂੰ ਹੈ ਵਿੱਚ ਕੰਮ ਤੇ ਸਵੇਰੇ ਆਵੇਗੀ ਵੀਡੀਓ ਹਿੰਦੀ ਤੇ punjabi ਚ ਮਿਕਸ। ਪ੍ਰਿਯੰਕਾ ਤਿਆਗੀ ਜੇ ਨਾਮੁਰਾਦ ਬਿਮਾਰੀ ਗਈ ਇੱਕ, ਉਹ ਵੀ ਬੜੀ ਫੈਲੀ ਪਈ ਹੈ, ਠੀਕ ਹੈ, ਉਹਦੇ ਤੇ ਵੀਡੀਓ ਆਵੇਗੀ। ਤੇ ਇਹ ਵੀਡੀਓ ਤੁਸੀਂ ਸ਼ੇਅਰ ਕਰੋ ਤੇ ਚੈਨਲ ਕਰੋ ਸਬਸਕ੍ਰਾਈਬ BRanded rai, ਠੀਕ ਹੈ। ਆਪਦੀ ਕਮਿ- ਆਪਦੇ ਭਰਾ ਦੀ ਸਪੋਰਟ ਕਰੋ ਤੇ ਆਪਾਂ ਹੋਰ ਰੋਸਟਿੰਗ ਵੀਡੀਓ ਲੈ ਕੇ ਆਵਾਂਗੇ। ਇਸ ਮੁਸ਼ਕ ਦੀ ਤਾਂ ਕਰਦੇ ਹਾਂ ਖਤਮ ਤੇ ਆਪਾਂ ਇੱਕ ਹੋਰ ਸ਼ੋਰਟਸ ਵੀਡੀਓ, ਮਤਲਬ ਸ਼ੋਰਟਸ ਟਾਈਪ ਲੈ ਕੇ ਆਵਾਂਗੇ। ਓਕੇ ਜੀ, ਬਾਏ।